Padmashree doctor Surjit Patar ਦੀ ਅੰਤਿਮ ਅਰਦਾਸ ਤੇ ਵੱਖ-ਵੱਖ ਕਲਾਕਾਰ, ਲੇਖਕ, ਸ਼ਾਇਰ ਪਹੁੰਚ ਰਹੇ ਨੇ, ਤਾਂ ਉੱਥੇ ਇੱਕ ਨੌਜਵਾਨ ਲੇਖਕ ਇੱਥੇ ਉਹਨਾਂ ਨੂੰ ਆਪਣੇ ਵੱਖਰੇ ਤਰੀਕੇ ਨਾਲ ਸ਼ਰਧਾਂਜਲੀ ਦੇਣ ਪਹੁੰਚਾ ਹੈ। ਸ਼ਾਬੀ ਮਹਿਮੀ ਨਾਮ ਇਹਨਾਂ ਦਾ। ਸੋ ਇਹਨਾਂ ਦੀ ਜਿਹੜੀ ਬੁੱਕ ਹੈ, ਡਾਕਟਰ Surjit Patar ਉਹਨਾਂ ਨੇ ਰਿਲੀਜ਼ ਕੀਤੀ ਸੀ, ਗੱਲਬਾਤ ਕਰਾਂਗੇ। ਬਾਈ ਜੀ, ਬਹੁਤ ਵੱਡਾ ਝਟਕਾ ਲੱਗਾ ਇੱਕ ਪੰਜਾਬੀ ਸਾਹਿਤ ਨੂੰ, ਪੰਜਾਬੀ ਸੱਭਿਆਚਾਰ ਨੂੰ, ਵਿਹੜਾ ਖਾਲੀ ਹੋ ਗਿਆ ਹੈ। ਡਾਕਟਰ Surjit Patar ਅਕਾਲ ਚਲਾਣਾ ਕਰ ਗਏ ਨੇ ਤੇ ਅੱਜ ਅੰਤਿਮ ਅਰਦਾਸ ਹੈ। ਸੋ ਜਦੋਂ ਪਤਾ ਲੱਗਾ ਸੀਗਾ ਵੀ ਇਹ ਕੁਝ ਹੋ ਗਿਆ ਤਾਂ ਕੀ ਜਜ਼ਬਾਤ ਸੀ ਉਸ ਵੇਲੇ?
ਭਾਜੀ, ਉਸ ਟਾਈਮ ਜਦੋਂ ਪਤਾ ਲੱਗਾ ਤਾਂ ਇੱਕਦਮ ਜਿੱਦਾਂ ਸਾਨੂੰ ਤਾਂ ਇੱਕਦਮ ਇੱਦਾਂ ਲੱਗਾ ਕਿ ਜਿੱਦਾਂ ਅਸੀਂ ਸ਼ਿਵ ਕੁਮਾਰ ਬਟਾਲਵੀ ਜੀ ਨੂੰ ਹੁਣ ਸਾਡੇ ਤੋਂ ਦੂਰ ਗਏ ਨੇ, ਕਿਉਂਕਿ ਅਸੀਂ ਸ਼ਿਵ ਕੁਮਾਰ ਬਟਾਲਵੀ ਜੀ ਤੋਂ ਬਾਅਦ ਇੱਕ Surjit Patar ਜੀ ਸੀਗੇ ਜਿਨ੍ਹਾਂ ਨੂੰ ਅਸੀਂ ਆਪਣਾ ਹੈ ਨਾ ਉਹਨਾਂ ਦੇ ਉਹਨਾਂ ਦੇ ਰੂਪ ਵਜੋਂ ਦੇਖਦੇ ਸੀਗੇ ਨਾ, ਉਹਨਾਂ ਦੀਆਂ ਲਿਖਤਾਂ ਨੂੰ ਉਹਨਾਂ ਦੀਆਂ ਲਿਖਤਾਂ ਦੇ ਵਿੱਚ ਦੇਖਦੇ ਸੀਗੇ। ਉਹਨਾਂ ਦੇ ਜਾਣ ਤੋਂ ਬਾਅਦ ਜਿੱਦਾਂ ਨਾ ਇੱਕ ਪੰਜਾਬ ਇਕੱਲਾ ਇਕੱਲਾ ਜਿਹਾ ਨਾ, ਜਿੱਦਾਂ ਸਾਹਿਤ ਦੇ ਵਿੱਚ ਅਜੀਬ ਜਿਹੀ ਇੱਕ ਰੁਕਾਵਟ ਜਿੱਦਾਂ ਲੱਗਦੀ ਹੁੰਦੀ, ਹੁਣ ਪਤਾ ਨਹੀਂ ਉਹਨੂੰ ਦੁਬਾਰਾ ਧੱਕਾ ਦੇ ਕੇ ਕਿੱਦਾਂ ਤੋਰਨਾ ਅਸੀਂ। ਸੋ ਇਸ ਤੋਂ ਜ਼ਿਆਦਾ ਤਾਂ ਜੇ ਮੈਂ ਜੋ ਕੁਝ ਕਹਿਣਾ ਹੋਵੇ ਤਾਂ ਮੈਂ ਲਿਖ ਕੇ ਬਹੁਤ ਕੁਝ ਬਿਆਨ ਕੀਤਾ ਹੋਇਆ।
ਇਹ ਸਾਰਾ ਤੁਸੀਂ ਲਿਖਿਆ ਹੈ?
ਹਾਂਜੀ, ਇਹ ਮੈਂ ਹੀ ਲਿਖਿਆ ਹੋਇਆ ਜੀ।
ਇਹ ਤੁਸੀਂ ਆਪਣੇ ਤਰੀਕੇ ਦੇ ਨਾਲ ਸ਼ਰਧਾਂਜਲੀ ਦਿੱਤੀ ਹੈ।
ਹਾਂਜੀ ਹਾਂਜੀ, ਇਹਦੇ ਵਿੱਚ ਜਦੋਂ ਇਨਸਾਨ ਇੱਥੋਂ ਚਲਾ ਜਾਂਦਾ, ਉਹਦਾ ਇੱਥੇ ਵੀ ਕੁਛ ਨਾ ਕੁਛ ਰਹਿੰਦਾ ਅਤੇ ਉੱਪਰ ਵੀ ਜਾ ਕੇ ਰਹਿੰਦਾ।
ਕੁਝ ਦੋ ਲਾਈਨਾਂ ਸੁਣਾ ਸਕਦੇ ਹੋ?
ਹਾਂਜੀ, ਇਹਦੇ ਵਿੱਚ ਲਿਖਿਆ, ਕਹਿੰਦੇ ਜਬ ਮੋਹਿ ਵਾਜ ਓਸ ਕੀ ਪਈਜੈ, ਤਬ ਹਮ ਚੁੱਪ ਕਰੀਜੈ, ਤਬ ਮੋਹਿ ਦਿਖੈ ਉਹੀ ਉਹੀ ਔਰ ਸਭ ਨੇਰ ਕਰੀਜੈ, ਹਮ ਨਾਹੀ ਧਰਮੀ ਕੋ ਧਰਮ ਕਾ, ਮੋਹਿ ਜਾਲ ਦਿਓ ਜਾਂ ਦਫਨ ਕਰੀਜੈ, ਹਮ ਤੋ ਰੂਝੈ ਓਸ ਕੀ ਦੀਦ ਮੇ, ਨਾ ਆਹ ਕਰੇ ਨਾ ਸੀ ਕਰੀਜੈ।
ਕਿਆ ਬਾਤ ਹੈ। ਤਾਂ ਤੁਸੀਂ ਵੀ ਆਪ ਵੀ ਲੇਖਕ ਹੋ, ਤੁਹਾਡੀ ਕਿਤਾਬ ਵੀ ਆਈ ਸੀ, ਕਿਤਾਬ ਦਾ ਨਾਮ ਵੀ ਇੱਥੇ ਲਿਖਿਆ ਵੀ ਆਹੋ ਸੱਚ।
ਹਾਂਜੀ ਹਾਂਜੀ, ਆਹੋ ਸੱਚ।
ਇਹ ਇਹ ਪਾਤਰ ਸਾਹਿਬ ਨੇ ਰਿਲੀਜ਼ ਕੀਤੀ ਸੀ?
ਹਾਂਜੀ, ਉੱਥੇ ਪੰਜਾਬੀ ਭਵਨ 'ਚ ਰਿਲੀਜ਼ ਕੀਤੀ ਸੀ।
ਤੇ ਜਦੋਂ ਤੁਸੀਂ ਇਨਵਾਈਟ ਕੀਤਾ ਸੀਗਾ ਵੀ ਉਹਨਾਂ ਨੂੰ ਬੁਲਾਇਆ ਸੀਗਾ, ਤਾਂ ਕੀ ਗੱਲਬਾਤ ਹੋਈ ਸੀ ਉਦੋਂ, ਕੀ ਤੁਸੀਂ ਕਹਿ ਕੇ ਬੁਲਾਇਆ ਸੀ?
ਉਦੋਂ ਇੰਨੀ ਜ਼ਿਆਦਾ ਵੱਡੀ ਤਾਂ ਨਹੀਂ ਮੁਲਾਕਾਤ ਹੋਈ ਸੀ, ਬਹੁਤ ਛੋਟੀ ਜਿਹੀ ਮੁਲਾਕਾਤ ਹੋਈ ਸੀਗੀ, ਪਰ ਉਸ ਤੋਂ ਬਾਅਦ 'ਚ ਤਾਂ ਹੁਣ ਜਦੋਂ ਅੱਜ ਹੀ ਮੁਲਾਕਾਤ ਅੱਜ ਹੀ ਮੁਲਾਕਾਤ ਹੋ ਰਹੀ ਉਹਨਾਂ ਦੇ ਨਾਲ, ਬਸ ਇਸ ਤਰ੍ਹਾਂ ਕਿਸੇ ਬਸ ਜ਼ਿਆਦਾ ਕੁਛ ਨਹੀਂ ਬਿਆਨ ਕਰ ਸਕਦਾ।
ਤਾਂ ਨੌਜਵਾਨ ਸ਼ਾਇਰ ਹੈ, ਲੇਖਕ ਹੈ, ਤਾਂ ਇਸ ਵਕਤ ਦੇਖ ਸਕਦੇ ਹੋ ਕਿ ਅੱਖਾਂ ਦੇ ਵਿੱਚੋਂ ਹੰਝੂ ਆ ਰਹੇ ਨੇ, ਤਾਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਪਹੁੰਚੇ ਨੇ। ਤਾਂ ਇਹਨਾਂ ਦੀ ਜਦੋਂ ਇਸ ਨੌਜਵਾਨ ਦੀ ਜਦੋਂ ਕਿਤਾਬ ਰਿਲੀਜ਼ ਕੀਤੀ ਗਈ ਸੀਗੀ ਤਾਂ ਪਾਤਰ ਸਾਹਿਬ ਨੂੰ ਸਪੈਸ਼ਲ ਬੁਲਾਇਆ ਗਿਆ ਸੀਗਾ। ਭਾਜੀ, ਕੋਈ ਆਖਰੀ ਬੋਲ ਉਹਨਾਂ ਦੇ ਯਾਦ ਹੋਣ, ਕੁਝ ਕਿਹਾ ਸੀ ਉਹਨਾਂ ਨੇ?
ਨਹੀਂ, ਇੱਦਾਂ ਦਾ ਤਾਂ ਕੁਛ ਨਹੀਂ ਯਾਦ ਹੈਗਾ, ਬਸ ਉਹਨਾਂ ਦੀ ਜਿਹੜੀ ਉਹਨਾਂ ਦੇ ਉਹਨਾਂ ਨੇ ਆਪਣੇ ਸੰਦੀਲਾ ਜੀ ਅਤੇ ਸਦੀਕ ਜੀ ਨਾਲ ਉਹਨਾਂ ਦੇ ਜਿਹੜੇ ਆਖਰੀ ਬੋਲ, ਅਸੀਂ ਵੀ ਉਹੀ ਉਹਨਾਂ ਦੇ ਆਖਰੀ ਬੋਲ ਜ਼ਿਆਦਾਤਰ ਸੁਣੇ ਆ। ਆਪਣੇ ਨਾਲ ਤਾਂ ਕੁਛ ਇੱਦਾਂ ਦਾ ਯਾਦ ਨਹੀਂ, ਜਾਂ ਫਿਰ ਹੁਣ ਨਹੀਂ ਯਾਦ ਆ ਰਿਹਾ ਕੁਛ ਵੀ।
ਅਖੀਰਲੀ ਮੁਲਾਕਾਤ ਦੇ ਵਿੱਚ ਕੁਝ ਯਾਦ ਹੋਵੇ?
ਅਖੀਰਲੀ ਮੁਲਾਕਾਤ ਉਹਨਾਂ ਦੀ ਬਸ ਉਹਨਾਂ ਦੇ ਅੰਤਿਮ ਸੰਸਕਾਰ 'ਤੇ ਉਹਨਾਂ ਦੇ ਦਰਸ਼ਨ ਕਰਕੇ ਹੀ ਹੋਈ ਸੀਗੀ, ਬਸ ਉਸ ਤੋਂ ਬਾਅਦ 'ਚ ਉਹਨਾਂ ਨਾਲ ਕੋਈ ਮੁਲਾਕਾਤ ਨਹੀਂ ਹੋਈ। ਹੁਣ ਪਤਾ ਨਹੀਂ ਕਦੋਂ ਮੇਲੇ ਹੋਣਗੇ।
ਤਾਂ ਇੱਕ ਨੌਜਵਾਨ ਲੇਖਕ ਲੁਧਿਆਣੇ ਤੋਂ ਹੀ ਨੇ, ਅ, ਸ਼ਾਬੀ ਮੈਮੀ ਜੀ। ਤਾਂ ਕਿਤਾਬ ਰਿਲੀਜ਼ ਤੇ ਡਾਕਟਰ Surjit Patar ਜੀ ਨੂੰ ਬੁਲਾਇਆ ਸੀਗਾ, ਤਾਂ ਉਹਨਾਂ ਨੇ ਜਿਹੜੀ Book Release ਕੀਤੀ ਸੀ ਇਹਨਾਂ ਦੀ ਜਿਹੜੀ ਅ, ਜਿਸ ਤਰ੍ਹਾਂ ਅ, ਦੱਸਿਆ ਵੀ ਆਹੋ ਸੱਚ ਕਿਤਾਬ ਦਾ ਨਾਮ ਹੈ। ਤਾਂ ਹੋਰ ਵੀ ਸ਼ਖਸੀਅਤਾਂ ਇੱਥੇ ਪਹੁੰਚ ਰਹੀਆਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।